ਅਹ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵਮਾਨ, ਐਮਐਲਏ ਨਾਭਾ। ਮੈਂ ਮਾਫੀ ਚਾਹੁੰਦਾ, ਪਹਿਲਾਂ ਮੇਰਾ ਬਲੂਟੁੱਥ ਗੱਡੀ ਦੇ ਵਿੱਚ ਅਟੈਚ ਸੀਗਾ ਜੀ, ਉਹ ਪ੍ਰੋਪਰ ਆਵਾਜ਼ ਨਹੀਂ ਸੀ ਆ ਰਹੀ। ਸੋ ਇਹ ਸੜਕ ਜਿਹੜੀ ਹੈ ਜੀ ਵਿਧਾਨ ਸਭਾ ਨਾਭਾ ਦੇ ਵਿੱਚ, ਇਹ ਸੜਕ ਜਿਹੜੀ ਹੈ ਜਿਹੜੀ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ ਜੀ, ਜਿੱਥੇ ਜੋੜ ਮੇਲੇ 'ਚ ਬਹੁਤ ਰਸ਼ ਹੁੰਦਾ, ਅੱਜ ਵੀ ਬੜਾ ਰਸ਼ ਹੈ ਜੀ, ਦੇਖੋ ਤੁਸੀਂ ਬਹੁਤ ਰਸ਼ ਹੁੰਦਾ ਜੀ। ਇਹ ਸੜਕ ਲੰਮੇ ਸਮੇਂ ਤੋਂ ਅਹ, ਪਿਛਲੀ ਵਾਰੀ ਵੈਸੇ ਜੀ ਪੈਚ ਵਰਕ ਕਰਾਇਆ ਸੀਗਾ, ਕਿਉਂਕਿ ਜੋੜ ਮੇਲੇ ਤੇ ਸੜਕ ਦੇ ਉੱਪਰ ਰਸ਼ ਬਹੁਤ ਹੁੰਦਾ ਜੀ। ਇਹ ਕਿੰਨੇ ਫੁੱਟੀ ਹੈ ਜੀ ਸੜਕ? ਕਿੱਧਰ ਗਏ ਭਾਈ ਸਾਹਿਬ? ਕਿੰਨੇ ਫੁੱਟੀ ਸੜਕ ਹੈ ਭਾਈ ਸਾਹਿਬ?
ਅਠਾਰਾਂ ਫੁੱਟੀ ਸੜਕ।
ਇਹ ਅਠਾਰਾਂ ਫੁੱਟੀ ਹੈ ਜੀ।
ਸੜਕ
ਠੀਕ ਹੈ ਜੀ। ਇੱਕ ਵਾਰ ਮਟੀਰੀਅਲ ਆਪਾਂ ਦੁਬਾਰਾ ਡਿਸਕਸ ਕਰ ਲਈਏ, ਪਹਿਲਾਂ ਪ੍ਰੋਪਰ ਨਹੀਂ ਸੁਣਿਆ ਸੰਗ।
ਸਰ ਪਚਵੰਜਾ ਐਮ ਐਮ ਆਪਣਾ ਡੀਵੀਐਮ ਆ ਜੀ, ਤੀਹ ਐਮ ਐਮ ਬੀਸੀ ਆ ਜੀ।
ਅੱਛਾ ਅੱਛਾ ਜੀ, ਪਚਵੰਜਾ ਐਮਐਮ, ਟੋਟਲ ਪਚਾਸੀ ਐਮਐਮ ਹੋ ਗਿਆ। ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਜਿਹੜਾ ਜੀ ਬਾਈ ਮੈਂ ਦੁਬਾਰਾ ਤੁਹਾਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਇਹ ਸੜਕ ਜਿਹੜੀ ਹੈ ਜੀ ਇੱਥੋਂ ਬਣਨੀ ਸ਼ੁਰੂ ਹੋ ਗਈ, ਇੱਥੋਂ ਬਣਨੀ ਸ਼ੁਰੂ ਹੋ ਗਈ ਸੜਕ ਜਿਹੜੀ। ਇੱਧਰ ਫਤਿਹਗੜ੍ਹ ਸਾਹਿਬ ਏਰੀਆ ਜੀ, ਇੱਧਰ ਨਾਭਾ ਏਰੀਆ ਜੀ, ਔਰ ਇੱਥੋਂ ਇਹ ਸਟਾਰਟ ਹੋ ਜਾਂਦਾ ਨਾਭਾ ਹਲਕਾ। ਸੋ ਇੱਥੋਂ ਅਸੀਂ ਸਾਰਾ ਸ਼ੁਰੂਆਤ ਕਰਦੇ ਹਾਂ। ਪਹਿਲਾਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪਹਿਲਾਂ ਇਹਦਾ ਪੈਚ ਵਰਕ ਕੀਤਾ ਜੀ, ਪੈਚ ਵਰਕ ਕਰਕੇ ਹੁਣ ਇਹਦੇ ਉੱਪਰ
ਫਿਰ ਕਰੈਕ ਸੀਲਿੰਗ,
ਫਿਰ ਕਰੈਕ ਸੀਲਿੰਗ ਹੋਈ ਹੈ ਜੀ। ਦਸ ਮਿੰਟ ਮੈਂ ਦੇਖ ਰਿਪੇਅਰ ਕਰਾ ਦਿੱਤੀ।
ਤੇ ਪਹਿਲਾਂ ਟੈਕਸਚਰ ਕੀਤਾ ਜੀ, ਫਿਰ ਕਰੈਕ ਸੀਲਿੰਗ, ਫਿਰ ਆਪਣਾ ਸਾਈਡ ਦੀਆਂ ਬਰਮਾ ਸਾਫ ਕਲੀਅਰ ਕੀਤੀ, ਫਿਰ ਆਪਣਾ ਡੀਵੀਐਮ ਦੀ ਲੇਇੰਗ ਕਰੀ ਹੈ ਜੀ ਅਗਲੀ ਜਿਹੜੀ ਕਰੀ ਹੈ।
ਠੀਕ ਹੈ। ਸੋ ਅਹ, ਮੈਂ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਿਆਲੀ ਸੜਕਾਂ ਨਾਭਾ ਹਲਕੇ ਦੇ ਵਿੱਚ ਮਨਜ਼ੂਰ ਹੋਈਆਂ ਨੇ, ਉਹਦੇ ਵਿੱਚੋਂ ਚੌਦਾਂ ਸੜਕਾਂ ਜਿਹੜੀਆਂ ਨੇ ਉਹਦਾ ਅਸੀਂ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਪ੍ਰੋਪਰ ਇਨਫੋਰਮੇਸ਼ਨ ਵੀ ਅਸੀਂ ਲਾਵਾਂਗੇ ਕਿ ਸੜਕ ਕਦੋਂ ਬਣੀ ਹੈ। ਜਿਵੇਂ ਪਿਛਲੇ ਪੰਦਰਾਂ ਸਾਲ 'ਚ ਬਣੀ ਹੋ ਨਹੀਂ ਕੋਈ, ਕਿਸੇ ਨੇ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਹਿਲੀ ਵਾਰ ਭਗਵੰਤ ਮਾਨ ਸਰਕਾਰ ਜਿਹੜੀ ਆ ਬਿਆਲੀ ਸੜਕਾਂ ਨਾਭਾ ਵਿਧਾਨ ਸਭਾ ਦੇ ਵਿੱਚ, ਜਿਹਦੀ ਕੀਮਤ ਸੈਂਤੀ ਕਰੋੜ ਦੇ ਆਸ-ਪਾਸ ਬਣਦੀ ਹੈ, ਲੰਬਾਈ ਇੱਕ ਸੌ ਗਿਆਰਾਂ ਕਿਲੋਮੀਟਰ ਦੇ ਆਸ-ਪਾਸ ਬਣਦੀ ਹੈ ਜੀ। ਇਹ ਸੜਕਾਂ ਬਣਨ ਜਾ ਰਹੀਆਂ ਨੇ। ਪ੍ਰੋਪਰ ਲਿਖਿਆ ਹੋਊਗਾ ਇਨਫੋਰਮੇਸ਼ਨ ਕਿ ਸੜਕ ਕਦੋਂ ਬਣੀ ਹੈ, ਇਹਦੀ ਐਕਸਪਾਇਰੀ ਕਦੋਂ ਆ, ਠੇਕੇਦਾਰ ਕੌਣ ਆ, ਕਿੰਨਾ ਮਟੀਰੀਅਲ ਪਿਆ, ਕਿ ਸਾਰਾ ਕੁਝ ਏ ਟੂ ਜ਼ੈਡ ਇਨਫੋਰਮੇਸ਼ਨ ਉਹਦੇ ਉੱਪਰ ਲਿਖੀ ਹੋਊਗੀ, ਤਾਂ ਕਿ ਸੰਗਤ ਜਿਹੜੀ ਹੈ, ਸਾਡੇ ਟੈਕਸ ਦਾ ਪੈਸਾ ਜੀ, ਸੰਗਤ ਨੂੰ ਇਸ ਗੱਲ ਦਾ ਪਤਾ ਹੋਵੇ ਵੀ ਸੜਕਾਂ ਜਿਹੜੀਆਂ ਨੇ ਬਣ ਰਹੀਆਂ ਨੇ ਔਰ ਅਗਲੀ ਸੜਕ ਜਿਹੜੀ ਆ ਕਦੋਂ ਬਣਨੀ ਹੈ, ਕਦੋਂ ਪੈਂਡਿੰਗ ਹੈ। ਔਰ ਇਹਦੇ ਵਿੱਚ ਜਿਹੜਾ ਪੈਚ ਵਰਕ ਹੈ, ਮੰਨ ਲਓ ਪੰਜ ਸਾਲ ਦੇ ਵਿੱਚ ਕਿਤੇ ਖੱਡਾ ਪੈ ਜਾਂਦਾ, ਕਿਤੇ ਸੜਕ ਖਰਾਬ ਹੈ, ਕਿਉਂਕਿ ਬਰਸਾਤਾਂ ਦਾ ਮੌਸਮ ਵੀ ਹੁੰਦਾ, ਕਈ ਵਾਰੀ ਸੜਕ ਟੁੱਟ ਜਾਂਦੀ ਹੈ, ਤਾਂ ਉਹਦੀ ਰਿਪੇਅਰ ਜਿਹੜੀ ਆ ਉਹ ਵੀ ਵਿੱਚ ਹੈ ਜੀ, ਉਹ ਉਹ ਵਿੱਚ ਇਨਕਲੂਡ ਕਰੀ ਜਾਊਗੀ। ਜਿਵੇਂ ਅਸੀਂ ਮੰਡੀ ਗੋਬਿੰਦਗੜ੍ਹ, ਅਮਲੋਹ, ਅਹ, ਅਹ, ਭਾਦਸੋਂ, ਨਾਭਾ, ਭਵਾਨੀਗੜ੍ਹ ਰੋਡ ਦੇ ਉੱਪਰ ਹੁਣ ਪਿੱਛੇ ਬਰਸਾਤਾਂ ਦੇ ਵਿੱਚ ਕਿਤੇ ਕਿਤੇ ਜਿਹੜਾ ਕੀੜੇ ਪੈ ਗਏ ਸੀਗੇ, ਕਿਉਂਕਿ ਬਰਸਾਤ ਬਹੁਤ ਪਈ ਹੈ, ਤਾਂ ਹੁਣ ਰਾਈਟ ਵੇ ਉਹ ਅਸੀਂ ਕਹਿ ਕੇ ਠੇਕੇਦਾਰ ਨੂੰ ਤੇ ਡਿਪਾਰਟਮੈਂਟ ਨੂੰ, ਐਕਸੀਅਨ ਸਾਹਿਬ ਸਾਡੇ ਸਿੰਗਲਾ ਸਾਹਿਬ, ਉਹ ਕਹਿ ਕੇ ਜਿਹੜਾ ਜੀ ਉਹ ਪੈਚ ਵਰਕ ਅਸੀਂ ਕਰਵਾਤਾ ਔਰ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਕਰਾਇਆ ਤਾਂ ਕਿਤੇ ਵੀ ਕੋਈ ਪ੍ਰੋਬਲਮ ਨਾ ਆਵੇ, ਬੜਾ ਸਮੂਥਲੀ ਜਿਹੜਾ ਜੀ ਗੱਡੀ ਚੱਲੇ ਔਰ ਸਫ਼ਰ ਤੁਹਾਡਾ ਸੁਹਾਵਣਾ ਹੋਵੇ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਜਿਹੜਾ ਵਿਛਣਾ ਸ਼ੁਰੂ ਹੋ ਗਿਆ, ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ। ਵਿਧਾਨ ਸਭਾ ਨਾਭਾ ਦੇ ਵਿੱਚ ਇੱਕ ਵਾਰ ਮੈਂ ਫੇਰ ਦੱਸ ਦਿਆਂ, ਬਿਆਲੀ ਸੜਕਾਂ ਨੇ ਜੀ ਜਿਹੜੀਆਂ ਬਣਨੀਆਂ ਨੇ ਔਰ ਜਿਨ੍ਹਾਂ ਦਾ ਮਟੀਰੀਅਲ ਬੜਾ ਅੱਛਾ ਹੋਏਗਾ, ਬਹੁਤ ਅੱਛਾ। ਅਸੀਂ ਚੈੱਕ ਕਰ ਰਹੇ ਹਾਂ, ਮੇਰੀ ਡਿਊਟੀ ਹੈ ਜੀ, ਕਿਉਂਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ। ਪਹਿਲੇ ਤਾਂ ਆਉਂਦਾ ਨਹੀਂ ਸੀ ਕੋਈ ਜੀ, ਨਾ ਕਿਸੇ ਨੂੰ ਨੌਲੇਜ ਹੀ ਸੀਗੀ ਕਿ ਸੜਕ ਬਣਦੀ ਕਿਵੇਂ ਆ, ਇਹਦੇ ਪੱਟੀ ਕਿਵੇਂ ਲੱਗਣੀ ਆ, ਤੇ ਲਾਈਟਾਂ ਚਮਕਣੀਆਂ ਕਿਵੇਂ ਲੱਗਣੀਆਂ, ਕਿਸੇ ਨੂੰ ਨੌਲੇਜ ਨਹੀਂ ਸੀਗੀ। ਨੌਲੇਜ ਜਿਹੜੀ ਹੈ ਜੀ ਉਹੀ ਰੱਖੂਗਾ ਜਿਹੜਾ ਜਿਹਨੂੰ ਸ਼ੌਕ ਹੈ। ਪੋਲਿਟਿਕਸ ਮੇਰਾ ਸ਼ੌਕ ਹੈ ਜੀ, ਮੇਰਾ ਪੈਸ਼ਨ ਹੈ ਜੀ। ਮੈਂ ਸ਼ੌਕ ਦੇ ਨਾਲ ਕੰਮ ਕਰਦਾ ਔਰ ਮੈਨੂੰ ਸ਼ੌਕ ਦੇ ਨਾਲ ਇਹ ਇਹ ਚੈੱਕ ਕਰਨਾ ਵੀ ਚੰਗਾ ਲੱਗਦਾ। ਇਹ ਮੇਰੀ ਮਜਬੂਰੀ ਨਹੀਂ ਹੈ ਪੋਲਿਟਿਕਸ। ਨਾ ਮੇਰੇ ਕੋਈ ਖਾਨਦਾਨ ਦੇ ਵਿੱਚ ਪਹਿਲਾਂ ਕੋਈ ਸੀਗਾ ਤੇ ਨਾ ਹੀ ਮੇਰੇ ਕੋਈ ਇਦਾਂ ਦਾ ਬੋਝ ਸੀਗਾ ਕਿ ਮੇਰੇ ਤੇ ਵੀ ਮੈਂ ਅੱਗੇ ਪਿਛਲਾ ਮੇਰਾ ਬਾਪੂ ਐਮਐਲਏ ਸੀ, ਹੁਣ ਮੈਂ ਬਣਨਾ ਜਾਂ ਅੱਗੇ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਅਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚੋਂ ਆਏ ਲੋਕ ਆ, ਉਹ ਲੋਕ ਆ ਜਿਹੜੇ ਪਹਿਲੀ ਵਾਰ ਬਣੇ ਔਰ ਜਜ਼ਬੇ ਦੇ ਨਾਲ ਕੰਮ ਕਰਦੇ ਆ। ਔਰ ਪ੍ਰੋਪਰ ਆਫਿਸ ਖੋਲਿਆ ਹੈ ਜੀ। ਜਦੋਂ ਦਾ ਮੈਂ ਐਮਐਲਏ ਬਣਿਆ, ਆਫਿਸ ਦੇ ਵਿੱਚ ਸੰਗਤ ਆਉਂਦੀ ਆ। ਨਾਭਾ ਦੇ ਵਿੱਚ ਆਫਿਸ ਹੈ ਜੀ ਟੌਪ ਕਲਾਸ, ਸੰਗਤ ਵਾਸਤੇ ਏਸੀ ਲਾਏ ਹੋਏ ਨੇ, ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ ਕੀਤਾ ਹੈ, ਕੰਮ ਨੋਟ ਕੀਤੇ ਜਾਂਦੇ ਆ। ਐਂ ਅਸੀਂ ਭਾਦਸੋਂ ਦੇ ਵਿੱਚ ਆਫਿਸ ਆਪਣਾ ਖੋਲਿਆ ਜੀ। ਮਕਸਦ ਕੀ ਹੈ? ਮਕਸਦ ਹੈ ਕਿ ਸੰਗਤ ਦੀ ਸੇਵਾ ਜਿਹੜੀ ਹੈ ਉਹ ਕਰਨੀ। ਸਾਡੇ ਗੁਪਤਾ ਜੀ ਨੇ ਲੰਮਾ ਸਮਾਂ ਅਕਾਲੀ ਦਲ ਚ ਰਹੇ, ਪੱਚੀ ਸਾਲ ਸਾਡੇ ਸ਼ਾਮਲ ਹੋ ਗਏ ਸੀਗੇ ਤੇ ਅੱਜ ਇਹਨਾਂ ਦਾ ਨਾਲ ਹੀ ਪੈਟਰੋਲ ਪੰਪ ਹੈ ਜੀ। ਆਪਣਾ ਕਿਹੜਾ ਪਿੰਡ ਪੈਂਦਾ ਜੀ?
ਮੇਰਾ ਤਾਂ ਭਾਦਸੋਂ ਹੀ ਲੋਕਲ ਨਹੀਂ, ਇਹ ਕੁਮਾਰਸੀ, ਕੁਮਾਰਸੀ, ਕੁਮਾਰਸੀ ਬਲਾਨੀ।
ਨਹੀਂ ਨਹੀਂ, ਪੈਟਰੋਲ ਪੰਪ ਕੁਮਾਰਸੀ ਦੇ ਵਿੱਚ ਪੈਟਰੋਲ ਪੰਪ ਇਹਨਾਂ ਦਾ ਪੈਂਦਾ।
ਹਾਂਜੀ
ਬਾਬੂ ਜੀ ਨੂੰ ਪਤਾ ਲੱਗਿਆ ਵੀ ਐਮਐਲਏ ਸਾਹਿਬ ਆ ਰਹੇ ਆ, ਕਹਿੰਦੇ ਮੈਂ ਚੰਡੀਗੜ੍ਹ ਜਾਣਾ ਸੀ, ਮੈਂ ਲੇਟ ਕਰਤਾ, ਵੀ ਨਹੀਂ ਐਮਐਲਏ ਸਾਹਿਬ ਨੂੰ ਮਿਲ ਕੇ ਚੱਲਾਂਗੇ।
ਹਾਂਜੀ।
ਇਹ ਪਿਆਰ ਮੁਹੱਬਤ ਹੈ ਜੀ। ਸਾਡਾ ਡਿਪਾਰਟਮੈਂਟ, ਸਾਡੇ ਜੇਈ ਸਾਹਿਬ ਸਾਰੇ, ਮੇਰੇ ਨਾਲ ਪ੍ਰੀਤ ਐਮਸੀ ਸਾਹਿਬ ਸਾਡੇ ਕਾਉਂਸਲਰ ਨੇ ਜੀ ਵਾਰਡ ਨੰਬਰ ਤਿੰਨ ਤੋਂ, ਮੇਰਾ ਛੋਟਾ ਵੀਰ ਪ੍ਰਭ, ਸਾਡੇ ਗੁਪਤਾ ਜੀ, ਲੋਕੇਸ਼ ਅਗਰਵਾਲ ਸਾਹਿਬ ਨੇ ਜੀ ਸਾਡੇ, ਮੇਰੇ ਮਿੱਤਰ ਜੈਪੁਰ ਤੋਂ ਆਏ ਹੋਏ ਨੇ, ਇਹ ਵੀ ਮੇਰੇ ਨਾਲ ਆ ਗਏ ਤੇ ਅਸੀਂ ਸਾਰੇ ਚੈੱਕ ਕਰਨ ਆਏ ਸੀਗੇ। ਬਹੁਤ ਹੀ ਸ਼ਾਨਦਾਰ ਸੜਕ ਦਿਖਾਓ ਜੀ ਥੱਲੇ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਸੜਕ ਬਣ ਰਹੀ ਹੈ ਔਰ ਇੱਕ ਇੱਕ ਚੀਜ਼ ਦੀ ਮੋਨੀਟਰਿੰਗ ਹੈ ਜੀ, ਕਿਤੇ ਵੀ ਕੋਈ ਕੁਤਾਹੀ ਬਰਦਾਸ਼ਤ ਨਹੀਂ ਹੈਗੀ। ਉਹ ਡਿਪਾਰਟਮੈਂਟ ਨੂੰ ਸਖਤ ਹਦਾਇਤਾਂ ਨੇ ਔਰ ਅਸੀਂ ਇਹਦੀ ਕਦੇ ਵੀ ਚੈਕਿੰਗ ਕਰ ਸਕਦੇ ਹਾਂ ਜੀ ਆ ਕੇ।